ਮਿੱਤਰੋ, ਨਵੇਂ ਵਲੋਗ 'ਚ ਸਵਾਗਤ ਆ। ਚੋਬਰ ਕਹਿੰਦੇ ਅੱਜ ਰੰਗ ਕਰਨ ਲੱਗੇ ਪਏ ਆ ਹੈ।
ਹਾਂਜੀ।
ਪੇਂਟਰ ਸਾਹਿਬ, ਕਰੋ ਚੈੱਕ। ਨਵੇਂ ਨਵੇਂ ਆਏ ਵੀ, ਜੇ ਵੀ ਗਲਤੀ ਮਾਫ ਕਰਦੇ ਕਿਉਂ ਵੀ।
ਬਣਾਤਾ ਪੇਂਟ ਆਪਾਂ ਘੈਂਟ ਜਿਹਾ ਕਰਕੇ ਵਿੱਚ ਹੀ ਮਾਰਤਾ।
ਇਹਨਾਂ ਨਾਲ ਸੋਹਣਾ ਲੱਗਣ ਲੱਗ ਗਿਆ ਨਹੀਂ ਹਨਾ?
ਹਾਂ, ਜੰਗਾਲ ਜਿਹਾ ਨਹੀਂ ਹੁੰਦਾ।
ਓਕੇ ਆ, ਕਰਤਾ ਟਰੈਕਟਰ ਵੀ ਰੰਗ ਹੈ, ਸੋਹਣਾ ਲੱਗਣ ਲੱਗ ਗਿਆ ਬਈ।
ਚੱਲ ਗੁਰੂ, ਵਲੌਗ ਸ਼ੁਰੂ ਕਰ।
ਕਰਤਾ ਆਵੇ, ਤੂੰ ਦਰਖਤ ਹੀ ਪੱਟੀ ਜਾਂਦਾ ਹੈ। ਲੈ ਉਧਰ ਵੀ ਕਰਤੇ ਓਕੇ ਰਿਪੋਰਟ। ਆਇਆ ਕਰਨ ਵੀਰ ਓਏ। ਆਇਆ ਨਹੀਂ, ਬਹੁਤ ਘੈਂਟ ਆ। ਕਿਤੇ ਵੀ ਗੜ ਜਾ ਇਧਰ।
ਉਹ ਚਾਚੇ ਨੂੰ ਖੜਾਓ ਵਿੱਚ।
ਚਾਚਾ ਕਹਿੰਦਾ ਮੇਰੀ ਨਾ ਲਿਆਓ ਮੇਰੇ।
ਚਾਚੇ ਦਾ ਚਿਹਰਾ ਚੈੱਕ ਕਰਾਓ।
ਕਿੰਨੇ ਆਏ ਟੀਵੀ ਤੋਂ?
ਯਾ ਯਾ ਕਿਉਂ?
ਅੱਜ ਆਪਾਂ ਬਈ ਪਾ ਦੀ ਤਰਪਾਲ ਆਪਾਂ ਤੇ ਅੱਜ ਸਾਰਾ ਦਿਨ ਉੱਧਰ,
ਨਾ। ਨਹੀਂ ਬਈ, ਇਹ ਤਾਂ ਤੀਜੇ ਦਿਨ ਦਾ ਵਲੋਗ ਚੱਲ ਰਿਹਾ।
ਹਾਂ, ਤੇ ਆਪਾਂ ਸਾਰਾ ਦਿਨ ਉੱਧਰ ਹੀ ਲੰਘ ਗਿਆ ਆਪਣਾ।
ਤੇ ਬਈ ਆਪਾਂ ਕਰਦੇ ਘੋੜੇ ਟਰਾਲੇ ਨੂੰ ਰੰਗ ਕਰਨ ਦਾ ਕੋਤਾ ਅੱਜ
ਗੋਰੇ ਨਾਲ।
ਗੋਰੇ ਨਾਲ। ਅੱਜ ਰਾਤ ਨੂੰ ਲੱਗਣਾ ਤੇ ਦਿਨ ਤੱਕ ਇਹਨੂੰ
ਇਹ ਹੱਥ ਨਿਕਲੇ ਨੇ ਸਰਫ ਪੂਰੇ।
ਦਿਨ ਤੱਕ ਕਰ ਦੇਣਾ। ਹਾਂ, ਦੀਪੂ ਆਪਦੇ ਵਿਚਾਰ ਦਊਗਾ।
ਗੁਰਲੀਨ ਬਈ, ਓਕੇ ਆ।
ਓਕੇ।
ਕਿਹੜਾ ਹੋਰ ਕਿੱਥੇ ਕਢਾਉਣਾ ਓਏ?
ਚਾਚੇ ਕੋਲੇ ਆਇਆ ਕਰ, ਤੇਰੇ ਡੇਲੀ ਵਲੌਗ ਚੱਲਿਆ।
ਨਾਲੇ ਹੱਸਿਆ ਕਰਨਗੇ ਸਾਰੇ।
ਠੀਕ ਆ।
ਵਲੌਗ ਚੱਲਣ ਦਾ ਪਤਾ ਨਹੀਂ, ਦੰਦ ਜ਼ਰੂਰ ਕੱਢਿਆ ਕਰਨਗੇ। ਹਲੇ ਤਾਂ ਗੋਰੇ ਕੋਲੇ ਆਈਫੋਨ ਵੀ ਨਹੀਂ ਕੈਬ।
ਇੱਧਰ ਟਰੈਕਟਰ ਨੂੰ ਜੁੜੇ।
ਨਾ ਚਾਚਾ, ਹੁਣ ਨਾ ਬੋਲਿਆ ਕਰ, ਵਲੌਗਰ ਆਪਣੇ ਘਰੇ ਆ।
ਓਏ
ਇਹਦਾ ਸਭ ਤੋਂ ਵੱਡੀ ਸੇਵਾ ਬੋਲਣ ਦੀ।
ਦੋ ਚਾਬੀਆਂ ਸੀਗੀਆਂ, ਇੱਕ ਚਾਬੀ ਨੂੰ
ਆ ਵੀ ਰਹੀ ਇੱਕ ਚਾਬੀ ਮੇਰੇ ਕੋਲ।
ਤੇ ਲਸੰਭ ਗਏ।
ਸਮਝੀ।
ਇਹ ਚਾਬੀਆਂ ਬਹੁਤ ਉਹ ਤੇ ਕੋਈ ਨਹੀਂ, ਉਹ ਸਾਂਭ ਲੈਂਦੇ ਆ ਪੇਚਕਸ ਨਾਲ ਆਈ ਦੀ ਹੁੰਦੀ ਗਾ।
ਚਾਬੀਆਂ ਦਾ ਜ਼ਿਆਦਾ ਹੈ।
ਲੈ।
ਹੂੰ।
ਸਟਾਰਟ।
ਨਹੀਂ, ਹੁਣ ਬਾਹਰ ਬਾਹਲੀ ਮੋਟੀ ਖੁੱਲਿਆ ਰੰਗ।
ਆਹੋ ਓਏ।
ਮੜੀ ਵੇਖੋ ਤਾਂ ਸਹੀ।
ਮਾੜੇ ਦਾ ਵੇਖਦਾ ਸਹੀ ਕਰਕੇ ਚੈੱਕ ਓਏ।
ਬੜਾ ਚੈੱਕ ਤੇ ਕਰਕੇ ਮਾਣੋ ਕਰੀ ਗੇਅਰ ਕੱਢ ਕੇ।
ਕਰੀ ਮਾਣ ਓਏ।
ਅਸੀਂ ਮੂਹਰੇ ਖੜੇ ਆ।
ਆ ਆ ਕਿੱਥੇ ਲਾਉਣਾ ਇਹਦਾ ਲਾਓ।
ਲੈ।
ਆਹ ਫੜਾ ਦੇ ਮਾਣੋ, ਡਿੱਗ ਨਾ ਪਵੇ। ਇਹ ਫੜਾ ਦੇ।
ਕੱਢੇ ਵੀ ਆ ਗੇਅਰ ਤਾਂ।
ਚੱਲ ਫਿਰ ਮਾਰ ਸਲਫ।
ਆਇਆ ਵੀ। ਹਾਂ, ਓਕੇ ਆ। ਚਲੋ ਗੇੜਾ ਕੱਢਣ ਚੱਲ ਗਏ।
ਓਏ ਵਾਹ ਵਾਹ ਵੀ ਹਨਾ। ਆਹ ਵਧੀਆ ਬਣ ਜਾ ਚਾਚਾ।
ਹਵਾ ਕਰਵਾਉਣਾ ਇਹਨੇ ਹੁਣ ਹੋਣੀ।
ਓਏ ਉਹ ਤੇਰਾ ਅਸਰ ਪਹਿਲਾਂ
ਆ ਕੰਧ ਨਾ ਡੇਗਦੀ। ਓਏ ਕੰਧ ਨਾ ਡੇਗਦੀ।
ਕਾਹਦੇ ਦਾ ਵੱਧ ਫਿਕਰ ਆ।
ਓਏ ਖਵਾਰ ਲਾ ਕੇ ਡਾਵਾਂਗੇ ਪੂਰੇ।
ਓਏ ਅਖਬਾਰ ਲਿਆ, ਅਖਬਾਰ ਲਿਆ।
ਲਈ ਆ ਲਈ।
ਹੈ ਨੀ ਅਖਬਾਰ।
ਓਏ ਹੋਣਗੇ ਅਖਬਾਰਾਂ ਨੇ ਏਡੇ ਘਰ ਚ, ਜਾ ਲੈ ਕੇ ਜਾ, ਭੱਜ ਗਏ ਆ।
ਜਾ ਲਿਆ ਭੱਜ ਕੇ। ਓਏ ਯਾਰ ਉੱਠੂਗਾ, ਜਾ ਲਿਆ ਭੱਜ ਕੇ ਯਾਰ।
ਓ ਯਾਰ ਤੂੰ ਲਿਆ ਤਾਂ ਸਹੀ, ਲਿਆ ਡਾਉਣ ਦੀ ਜ਼ਿੰਮੇਵਾਰੀ ਸਾਡੀ ਆ। ਆਏ ਲਾ ਲੈਣਾ ਮੂਰੇ।
ਆ ਟਰੱਕ ਜਾਊਗਾ। ਆਹੋ
ਹੂੰ ਫਤਿਹਗੜ੍ਹ ਸਾਹਿਬ ਚਲਾਇਆ ਇਹਨੇ।
ਚੱਲੀ ਜਾਂਦੇ।
ਉਹ ਤੇਲ ਸਟਾਰਟ ਕਰਦੇ ਆ 2 ਮਿੰਟ, ਤੈਨੂੰ ਗੱਲ ਦੱਸਦਾ ਮੈਂ ਕਿ ਆ ਆਪਣੇ ਨਾਲ ਨਾ ਮੈਂ ਇੱਕ ਵਾਰੀ ਚਲਾਇਆ ਸੀਗਾ ਤੇ ਦੂਜੇ ਨੇ ਉਹਨਾਂ ਦੀ ਅਰਮਾਨ ਕੀ ਆਪਣੇ ਝੰਡਿਆਂ ਦੀ ਹਨਾ ਝੋਨਾ ਉਹਨਾਂ ਨੇ ਗੱਲਾ ਵੱਢ ਲਿਆ, ਮੰਡੀ 'ਚ ਸੱਟਦਾ ਝੋਨਾ। ਤੇ ਹਾਂ ਐਤਕੀ ਨਹੀਂ, ਪਿਛਲੀ ਝੋਨੇ ਦੀ ਗੱਲ ਆ।
ਪਰ ਦੀ ਗੱਲ ਹੀ ਆ, ਐਤਕੀ ਗੱਲ ਹੀ ਆ। ਖਾਣੀ ਆ ਹੈਗੀ ਸੀ।
ਤੇ ਉਹਨਾਂ ਨੇ ਝੋਨਾ ਮੰਡੀ 'ਚ ਸੱਟਤਾ ਗੱਲਾ, ਤੇ ਉਹਨਾਂ ਨੂੰ ਆੜ੍ਹਤੀ ਕਹਿੰਦੇ ਲੈ ਆ ਚੱਕ ਕੇ, ਕਹਿੰਦੇ ਵੀ ਇਹੀ ਨਹੀਂ ਲੈਣਾ ਗਾ। ਤੇ ਪਤਾ ਨਹੀਂ ਲੜ ਲੁੜ ਪਿਆ ਸੀਗਾ, ਕੋਈ ਗੱਲ ਹੋ ਗਈ ਸੀ ਉਹਨਾਂ ਦੀ। ਤੇ ਮੈਂ ਆਹ ਚਲਾਇਆ ਸੀ ਇੱਥੇ ਇੱਕ ਵਾਰੀ, ਉਹਨਾਂ ਦੇ ਪਿੰਡ ਟਰੈਕਟਰ ਦਾ ਸੀਗਾ ਚੱਕਣ ਵਾਲਾ, ਚਲਾਉਣਾ ਕਿਸੇ ਨੂੰ ਆਉਂਦਾ ਨਹੀਂ ਸੀਗਾ।
ਵੇ ਕੰਧ ਕਿੰਨੀ ਟੇਢੀ ਉੜ ਗਈ।
ਉਹ ਅਖਬਾਰ ਉਦੋਂ ਪਾ ਲੈਣਾ, ਟਰੈਕਟਰ ਗਰਮ ਹੁੰਦਾ ਹੀ ਧੂੰਆਂ ਗਰਮ ਨਿਕਲੇ।
ਤੇ ਚਲਾਉਣਾ ਕਿਸੇ ਨੂੰ ਆਉਂਦਾ ਨਹੀਂ ਸੀਗਾ। ਮੈਂ ਕਿਹਾ ਲੈ ਕੇ ਆਉਂ, ਮੈਂ ਕਿਹਾ ਮੈਂ ਚਲਾਉਂਗਾ।
ਉਹ ਫੜਾ ਤਾਂ ਸਹੀ, ਕਹਿਰਾ ਕਰਕੇ ਫੜਾ ਦੇ।
ਅੱਲਾ
ਉਹਦਾ ਕੀ, ਉਹਦਾ ਸੌਖਾ ਹੀ ਜੁਗਾੜ। ਉਹ ਮੈਂ ਕੇਰਾਂ ਸੁੱਚਾਂ ਜਿਹੀਆਂ ਵੇਖ ਲਈਆਂ ਵੀ ਕੀ ਤੋਂ ਥੱਲੇ ਜਾਂਦਾ, ਕੀ ਤੋਂ ਤਾਂਹ ਨੂੰ ਹੁੰਦਾ ਗਾ। ਤੇ ਮੈਂ ਉਹਨਾਂ ਦਾ 20 ਕਿੱਲਿਆਂ ਦਾ ਝੋਨਾ
ਥੱਲੇ ਕਰ ਲਾ।
ਐ ਹੌਲੀ ਹੌਲੀ ਤਾਂ ਨੂੰ ਕਰੀ ਜਾਓ।
ਰਾਤੋਂ ਰਾਤ ਭਰਿਆ, ਵੇਖ ਲਾ ਸਾਰਾ ਟਰਾਲਿਆਂ ਦੇ ਵਿੱਚ, ਸਾਰਾ ਟਰਾਲਿਆਂ ਦੇ ਵਿੱਚ ਵੱਡੇ ਵੱਡੇ ਟਰਾਲੇ ਭਰੇ, ਵੇਖ ਲਾ ਤੂੰ ਚਾਚਾ 15 ਫੁੱਟਾ 16 ਫੁੱਟੇ ਆਏ ਆ।
ਹੈਲੋ ਸ਼ੇਰ ਬੱਗੇ, ਕਰੀ ਸਟਾਰਟ। ਰੇਸ ਕਰੀ ਮਾਰੀ। ਉਹ ਕਰ ਲਾ, ਬਾਅਦ ਚ ਕਰ ਲਈ ਰੈਸਲਾ ਜਿਹੜੀ ਕਰਨੀ ਆ।
ਨਹੀਂ ਨਹੀਂ, ਮੇਰੇ ਤਾਂ ਉਧਰ
ਰੋਕ ਜਾ, ਹਲੇ ਨਾ ਮੂਹਰੇ ਕਰ ਜਮਾਂ, ਜਦੋਂ ਮੈਂ ਰੇਸ ਦਿੱਤੀ ਉਦੋਂ ਕਰੀ।
ਬੰਦ ਰੇਸ ਤੋਂ ਸਟਾਰਟ ਕਰਕੇ ਵੇਖੀ ਕਰ ਆਇਆ ਇਦਾਂ ਦਾ ਉਹ।
ਚੱਕ।
ਸੋਲੋ ਗਾਲੇ ਹੋਰ ਯਾ
ਉਹ ਜਾ ਅਖਬਾਰ ਲੈ ਕੇ ਚੱਕ ਕੇ, ਜਾ ਲਿਆ ਚੱਕ ਕੇ, ਉਹ ਜਾ ਲਿਆ ਚੱਕ ਕੇ।
ਜਾਣਾ ਜਾ ਕੇ ਜਾਏ।
ਉਹ 2 ਮਿੰਟ ਯਾਰ ਚਾਚਾ ਵੇਖ ਲੈਂਦੇ। ਉਹ ਕਿੰਨੇ ਸੋਹਣੇ ਉੜਦੇ ਆ। ਹਾਂ ਹਾਂ ਸਟਾਰਟ ਹੀ ਆ। ਹਾਂ ਨਾ ਨਾ ਰੇਸ ਨਾ ਦੋ।
ਸਾਲਾ ਮੈਨੂੰ ਕਹਿੰਦਾ ਰੇਖ ਲੈ ਤੇ ਆਪ ਦੇਖ ਲੈ।
ਉਹ ਮੈਂ ਡਰਾਈਵਰ ਹੈ, ਡਰਾਈਵਰ ਦੇ ਦਾ।
ਓਏ ਆਵਾਜ਼ ਸੋਹਣੀ ਬਣ ਗਈ ਟਰੈਕਟਰ ਦੀ, ਕਹਿਣ ਨੂੰ ਕੀ ਆ।
ਛੱਡੀ ਨਾ ਚੰਗਾ, ਛੇਤੀ ਛੱਡੀ ਨਾ, ਛੇਤੀ ਨਾ ਛੱਡੀ,
ਛੱਡੀ ਨਾ, ਮਗਰੋਂ ਮਗਰੋਂ ਕਰਕੇ ਲਾਈ।
ਹੌਲੀ ਹੌਲੀ ਛੱਡ।
ਹੌਲੀ ਹੌਲੀ ਲਾਈ ਚੱਲੀ।
ਉਹ ਦੂਰਾ ਤੀਰਾ ਕਰਕੇ ਨਹੀਂ ਉਤਰਨਾ।
ਆਏ ਲੱਗੂ ਜਾਂ ਚੰਦਾ ਹੀ ਉਹ ਬਾਬੇ ਮੇਲੇ ਤੇ ਛੱਡਦਾ ਹੁੰਦਾ ਅਖਬਾਰ। ਸਹੀ ਗੱਲ, ਆਏ ਲੱਗੂਗਾ। ਹੌਲੀ ਜਿਹੀ ਕਰਕੇ ਛੱਡੀ,
ਰੇਲ ਕਰਦੀ ਆ ਬੋਲ।
ਹੌਲੀ ਨਾਲ ਲਾਈ ਚੱਲ, ਹੌਲੀ ਹੌਲੀ।
ਰੇਲ।
ਓਏ ਇੱਕ ਵਾਰ ਹੋਰ ਲੈ ਗਿਆ ਇੱਕ।
ਇੱਕ ਹੋਰ ਲਿਆ ਕਰ ਵੀਰ।
ਓਏ ਯਾਰ ਇੱਕ ਲੈ ਕੇ ਆ ਯਾਰ।
ਇਹ ਛੱਡਦਾ
ਉਹ ਲੈ ਕੇ ਆ ਯਾਰ, ਲੈ ਕੇ ਆ ਇੱਕ ਹੋਰ।
ਓਏ ਇੰਦਰਵੀਰ ਲੈ ਕੇ ਇੱਕੋ ਇੱਕ ਜਗ੍ਹਾ।
ਅਖਬਾਰ ਵੀ ਇੱਕ ਹੀ ਸੀ।
ਉਹ ਨਹੀਂ, ਓਏ ਯਾਰ ਇੱਕ ਲਿਆ।
ਲੈ ਆ, ਲੈ ਆਈ ਕਰ।
ਓਏ ਯਾਰ ਹੈਗਾ।
ਓਏ ਹੈਗਾ ਯਾਰ, ਜਾ ਲੈ ਕੇ ਯਾਰ, ਇੱਕ ਲੈ ਕੇ।
ਓਏ ਯਾਰ ਜਾ ਲੈ ਕੇ ਆ।
ਮੇਰੇ ਕੋਲ ਅਖਬਾਰ ਹੀ ਉਹਦਾ ਗੱਡੀ ਫਿੱਟ ਜੀ ਇੱਕ ਹੀ।
ਲਿਆ ਦੇ। ਓਏ ਇੱਕ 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 ਅਖਬਾਰੀ, ਇੱਕ ਅਖਬਾਰੀ ਬਈ। ਉਹ ਜਾ ਲਈ। ਓ ਯਾਰ ਇੱਕ ਇੱਕ ਲੈ ਕੇ ਆ ਬਈ।
ਓ ਜਾਈ ਲੈ ਆਈ, ਲੈ ਆਈ।
ਚਾਚਾ ਇੱਕ ਅਖਬਾਰ ਲਾਣਾ ਇਹਦੇ, ਰੁਕ ਜਾ। ਓ ਯਾਰ ਘੋੜੇ ਟਰਾਲੇ 'ਚ ਹੈਗਾ। ਓ ਯਾਰ ਹੈਗਾ ਯਾਰ।
ਓ ਲੈ ਆਈ, ਓਏ ਲੈ ਆਈ ਓਏ।
ਉਹ ਚੱਲ ਅਸੀਂ ਬਲੌਗ ਪਾਈਏ। ਉਹ
ਉਹ ਧੱਫਾ ਵੇਖ ਕਿਵੇਂ ਮਾਰਦਾ।
ਓ ਲੈ ਆਈ ਕਰਨ ਵੀਰੇ, ਇੱਕ ਲਿਆ, ਇੱਕ ਲਿਆ ਯਾਰ। ਲੈ ਆਈ ਓਏ, ਲੈ ਆਈ।
ਓਏ ਇੱਕ ਇੱਕ ਲਿਆ ਦੇ ਬਾ, ਇੱਕ ਕੱਢ ਕੇ।
ਇੱਕ ਕੰਮ ਕੰਨੀ ਕਰਕੇ ਲਾ ਲਾ।
ਤੂੰ ਤਾਂ ਖਵਾਰ ਹੀ ਨਹੀਂ ਗਏ।
ਇਹਨੇ ਉਹ ਵੇਖੀ ਆਏ ਲੱਗਣਗੇ ਚੰਦੀ ਪਰਚ ਕੱਢ ਕੇ ਮੇਲੇ ਤੇ ਆਏ ਲੱਗੇ ਬਾਹਰ
ਫੁੱਲ ਕਰ ਦੇ ਓਏ।
ਕਰ ਓਏ। ਹੁਣ ਉੱਠ ਪਰ
ਕਰ ਲੈ, ਚੱਲ ਚੱਲ ਯਾਰ ਦੇ।
ਚੱਲ
ਹੁਣ ਸੈਕ
ਚੱਲ
ਚੱਲ ਦੁਬਾਰਾ।
ਮੈਂ ਤੇਰਾ ਸਲਾਸਰ ਦਿੱਤਾ ਹੁੰਦਾ।
ਚੱਲ ਚੱਲ ਚੱਲ।
ਓਏ ਅਖਬਾਰ ਲਾਉਣੀ ਸੈਕ ਗਿਆ ਮੁੰਡਾ ਹੁਣ।
ਨਹੀਂਗਾ, ਇਹਨੂੰ ਰੱਖਣਾ ਹੀ ਇਹ ਕੱਟੇ ਤੇ ਆ। ਚੱਲ
ਜਾਂਦਾ ਜਿਵੇਂ AK47 ਚ ਰੌਲਾ
ਆਇਆ ਸਲਾਸਰ ਦਿੱਤਾ ਹੁੰਦਾ ਉੱਤੇ।
ਹਾਂ, ਆਏ ਉੱਡੀਆਂ ਪਰਚੀਆਂ ਬਈ, ਸਹੀ ਗੱਲ ਹੈ।
ਪਾਇਆ ਹੁੰਦਾ।
ਮੇਲੇ ਬਾਬੇ ਨਾਨਕ ਉੱਥੇ ਚੰਦੀ ਡੱਗਦੀਆਂ ਹੁੰਦੀਆਂ ਪਰਚੀਆਂ ਜਹਾਜ਼ ਤੇ।
ਓਏ ਇੱਥੇ ਬਹਿਆ ਕਰਨਾ ਸ਼ੋਅ ਤੇ ਐਨ ਹੁਣ ਮੂੰਹ ਉੱਤੇ।
ਕੋਰ ਲਿਆ ਵਾ ਦਾ।
ਬਸ ਬਾ ਕਰਦੇ ਬੰਦ।
ਓਏ ਇਹਦੇ ਗੇਅਰ ਚ ਕਿਵੇਂ ਪੈਂਦੇ ਆ? ਜੋੜ ਕੇ ਵੇਖੀਏ ਮਾੜਾ ਜਿਹਾ।
ਇੱਥੇ ਬਹਿ ਇੱਥੇ ਬਸ ਬਾਈ ਪਤਾ ਇੱਥੇ ਕਾ ਨਹੀਂ ਪਤਾ।
ਕਿਵੇਂ ਪੈਂਦੇ ਕਰਨ ਦੇ?
ਤਾਂ ਨੂੰ ਕਰ ਦੇ, ਤਾਂ ਨੂੰ ਕਰ,
ਇੱਥੇ ਬੈਲਾ
ਤਾਂ ਕਰ ਦੇ। ਪੈ ਗਿਆ।
ਪਾਸੇ ਹੀ ਹੋਇਆ ਭਰਾਵਾ। ਵੜਕਦਾ ਇਹ ਹੌਲੀ ਤੋਂ।
ਚਲਾਇਆ ਬਹੁਤ ਟਾਈਮ ਹੋ ਗਿਆ।
ਲਾਹਾ ਸਾਲਾ ਫਤਿਹਗੜ੍ਹ ਸਾਹਿਬ ਦਾ ਚਲਾਇਆ ਇਹਨੇ।
ਉਧਰ ਲਾ ਦੀ ਬਾਹਰ।
ਲਾਂਸਰ ਤੱਤਾ ਹੁੰਦਾ ਉਤੋਂ। ਆਹੀ ਕਰ ਗਿਆ ਇਹ। ਹੈ ਓਏ।
ਆ ਧੁੱਪੇ ਲਾਉਣਾ ਨੂੰ ਕਿ ਧੁੱਪੇ ਲਾਉਣਾ ਨੂੰ ਕਹਿ।
ਉਹ ਸੁੱਕ ਜੂ, ਸੁੱਕ ਜੂ।
ਸਮਝਾ ਕੇ ਆ ਉਹਨੂੰ।
ਓਕੇ। ਲੈ ਬਈ ਜੋਬਰਾ, ਉਹ ਲਿਆ ਆਪਦੇ ਵਾਲਾ ਮੋਟਰਸਾਈਕਲ ਦਾ ਕਰਕੇ ਚੈੱਕ।
ਆ ਜਾ ਆਪਦਾ ਲਿਆ ਪਰਸ ਉਹ ਤੇ ਕਰਦੇ
ਲਿਆ।
ਮੋਟਰ ਦਾ ਟਾਇਰ ਪਾਟਿਆ ਪਿਆ ਤਾਂ।
ਤੇ ਆਪਾਂ ਸਟਾਰਟ ਹੀ ਕਰਨਾ।
ਜਾਂ ਗੱਡੀ ਲਿਆ ਵਰਨਾ ਆਪਦੇ ਵਾਲੀ।
ਆਹੋ।
ਵੇਖੀ ਭੈਣ ਮਾਰਦੀ ਧੂਆਂ, ਵੇਖੀ ਸਹੀ ਗੱਲ, ਵੇਖੀ ਵਰਨਾ ਮਾਰਦੀ।
ਹਾਂ, ਕਹੀ ਜਾਂਦੇ ਆ।
ਤੂੰ ਆ ਪਾ ਪਹਿਲਾਂ ਹੱਥ 'ਚ।
ਨਹੀਂ ਨਹੀਂ, ਕਲਕੱਤੇ ਤੋਂ ਲਿਆਂਦੀ ਆ।
ਨਹੀਂ ਨਹੀਂ, ਕਲਕੱਤੇ ਤੇ ਕਿਉਂ ਲਿਆਂਦੀ ਆ?
ਲੈ
ਮੈਂ ਬਣਾਉਣਾ ਵਲੌਗ, ਛੱਡ ਤੂੰ ਮੜਾ ਬਈ। ਇਹ ਫਿਰਨਾ ਇਹਨਾਂ ਨੇ ਪਤਾ ਨਹੀਂ ਫਰਨੈਲ ਆ ਇਹ, ਤੇ ਸਾਨੂੰ ਕਹਿੰਦੇ ਕਲਕੱਤੇ ਤੋਂ ਲਿਆਂਦੀ।
ਨਹੀਂ ਜਾ ਯਾਰ, ਖੜਦਾ ਆ ਮਾਰ ਕੇ ਲੱਗਾ ਦੇ।
ਹੁਣ ਕੈਮਰਾ ਹੱਥ ਚੋਂ ਖੋਹੰਦੇ ਆ, ਪਾ ਦੀ ਵਿੱਚ ਇਹਨਾਂ ਨੇ।
ਉਹ ਆਪ ਨੂੰ ਉੱਲੂ ਹੀ ਸਮਝਦੇ ਆ।
ਚੱਲ ਧੋ ਕੇ ਨਾ ਦਿਖਾ।
ਤੇ ਹੋ ਗਿਆ ਦਿਖਾ।
ਇਹਦੇ ਨਾਲ ਵੇਖੀ ਆ ਫਿਰ ਤੈਨੂੰ ਮੈਂ ਐਕਸਪੈਰੀਮੈਂਟ ਕਰਕੇ
ਪਰ ਡੋਲੀ ਕਦੋਂ ਵਿੱਚ ਉਹਦੇ?
ਇੱਥੇ ਰੱਖ ਵੀ ਯਾਰ।
ਸਾਹਮਣੇ ਲਾਵਾਂਗੇ।
ਆ ਵੇਖੀ, ਇਹਦਾ ਬੁਰਸ਼ ਹੈ ਨਹੀਂਗਾ, ਰੰਗ ਉਹਦੀ ਬਦਲ ਜਾਣਾ ਵੇ।
ਵੇਖੀ।
ਰੰਗ ਬਦਲਦੀ ਵੇਖੀ ਬਈ, ਬਦਲਦੀ ਕਿਉਂ?
ਵੇਖ
ਨਹੀਂ ਯਾਰ, ਵਾਕਈ ਯਾਰ ਗੱਲ
ਵੇਖ ਕਿਉਂ ਇਹ ਐ ਮੁੱਛ ਵਾਂਗੂ ਸਮਾਈ ਭਾਲਦੇ ਭਾਂਡੇ।
ਹਾਂ,
ਵੇਖ ਇੱਧਰ ਰੰਗ ਕਿਹੋ ਜਿਹਾ ਸੀ
ਤੇ ਰੰਗ ਤਾਂ ਬਈ ਬਾਕੀ ਬਦਲ ਗਈ
ਬਦਲ ਗਿਆ ਯਾਰ।
ਹੈਂ, ਵੇਖ ਲੈ ਕਿੰਨਾ ਹਰੇ ਬੁਰਸ਼ ਫਰਨੈਲ ਰੰਗ ਥੋੜੋ ਬਦਲੂ ਯਾਰ।
ਪਰ ਆਹ ਸਾਨੂੰ ਫਰਨੈਲ ਲੱਗੀ ਯਾਰ ਆ
ਲੈ ਤੁਹਾਨੂੰ ਕਿ ਉਂਗਲ ਪਾ ਕੇ ਦੇਖ ਲਓ।
ਬਈ। ਹੈ ਤਾਂ ਹੈ ਤਾਂ ਬਈ ਫਰਨੈਲ ਹੀ, ਇਹ ਗੱਪ ਵਾਲੇ ਮਾਰਦੇ।
ਆਹ ਵੇਖ ਲੈ, ਕਿਉਂ ਵੇਖ, ਆਹ ਵੇਖ ਲੈ ਯਾਰ, ਲੈ
ਇਹ ਜਿਹੜੇ ਮੋਟਰਸਾਈਕਲਾਂ ਦੇ ਨਹੀਂ ਲਈ ਫਿਰਦੇ ਹੁੰਦੇ
ਮੰਨਦੇ।
ਹੈਂ, ਤੁਹਾਨੂੰ ਵੀ ਕਹਿਣਾ।
ਬਈ ਆਪਣੇ ਪਿੰਡਾਂ 'ਚ, ਇਹ ਉਹ ਫਰਨੈਲ ਆ।
ਆਹ ਵੇਖ ਉਹ ਕਰੇ, ਆਹ ਵੇਖ ਕਾ ਵੇਖ, ਹਰੇ ਬੁਰਸ਼ ਨਹੀਂ, ਰੰਗ ਵਾਲਾ ਬੁਰਸ਼ ਬਾਹਲੀ ਫਰਕ
ਇਹ ਕਹਿੰਦੇ ਕਲਕੱਤੇ ਤੋਂ ਲਿਆਂਦੀ ਆ ਬਈ, ਹੈ ਫਰਨੈਲ ਹੀ ਆ ਇਹ।
ਉਹ ਮਰਜੀ ਬੋਲੀ ਜਾਂਦਾ ਵਿੱਚ।
ਦੋਵੇਂ ਭਰਾ ਹੀ ਆ।
ਨਹੀਂ ਨਹੀਂ ਭਰਾ, ਇੱਕ ਹੀ ਕੁੱਤਾ ਇਹਨਾਂ ਚੋਂ ਵਾਲਾ ਆਹ ਬੰਦਾ ਤਾਂ ਸਾਊ ਹੀ ਆ, ਇਹ ਸੱਚ ਹੀ ਬੋਲਦਾ ਗਾ।
ਆਹ ਨਹੀਂ ਬੋਲਦਾ, ਤਾਈਓ ਬੋਲਦਾ ਨਹੀਂ ਯਾਰ ਹਨਾ।
ਇਹ ਤਾਂ ਬਈ ਬਾਘੇ ਪੁਰਾਣੇ ਅੱਡੇ 'ਚੋਂ ਚੀਜ਼ ਲਿਆਂਤੀ ਹੋਵੇ, ਉਹ ਬੰਬੇ ਉਹ ਦੱਸਦਾ ਗਾ ਵੀ ਘੋੜੇ ਟਰਾਲੇ ਤੇ ਲਿਆਂਤੀ ਸੀ।
ਇਹਨੇ ਸੱਚੀ ਕੁਛ ਪਾਇਆ
ਵੇਖ ਗੋਰੇ ਆ ਹੁਣ ਤਾਂ ਤੂੰ ਦੱਸ ਗੋਰੇ, ਇਹ ਚੰਗੀ ਤਰ੍ਹਾਂ ਨਹੀਂ ਮਾਰੀ, ਇੱਕ ਮਾਰਿਆ ਟੱਕ ਹੈ, ਦੂਜਾ ਕੋਟ ਕਰਨਾ ਵਾ।
ਆਹ ਸਾਰੇ ਆਸੇ ਪਾਸੇ ਵੀ ਵਿਖਾ ਦੇ।
ਇਹ ਵੀ ਕੋਡ ਹੁੰਦੇ ਆ।
ਕੋਡ ਕਰਨਾ।
ਨਹੀਂ ਤੂੰ ਨਹੀਂ
ਆਸੇ ਪਾਸੇ ਵੀ ਦਿਖਾ।
ਆ ਹੱਸਦੇ ਹੀ ਆ ਬਈ, ਦੰਦ ਹੀ ਕੱਢਣੇ ਆ।
ਹੱਸੋ ਨਾ, ਕਿਹੜੀ ਗੱਲ ਤੁਹਾਨੂੰ ਦੱਸੀ ਮੇਨ ਗੱਲ
ਗੋਰਾ ਵਲੌਗਰ ਤੁਸੀਂ ਜਿਹੜੇ ਵਲੌਗ ਵੇਖਦੇ ਆ।
ਗੱਲ ਹੀ ਉਹ ਜੀ ਕਰਦੇ ਆ ਯਾਰ ਬਾਈ ਇਹ ਯਾਰ।
ਗੱਲ ਕਿ ਆ ਤੂੰ ਦੱਸ, ਰੰਗ ਬਦਲਿਆ ਚੀਜ਼ ਨੇ ਕਿ ਨਹੀਂ ਬਦਲਿਆ ਹੈਗਾ?
ਆ ਦੱਸ ਯਾਰ ਬਈ, ਦੱਸ ਕਿ ਨਹੀਂ ਗੱਪ ਮਾਰਦੇ ਆ ਕਿ ਨਹੀਂ ਯਾਰ?
ਐਵੇਂ ਤਾਂ ਨਹੀਂ ਮਾਲਾ ਬ੍ਰਾਂਡ ਕਹਿੰਦੇ ਇਹਨੂੰ ਤੰਦਰ, ਐਵੇਂ ਤਾਂ ਨਹੀਂ ਮਾਲਾ ਬ੍ਰਾਂਡ ਕਹਿੰਦੇ।
ਮਾਰਦੇ ਆ,
ਮਾਰਦੇ ਆ ਬਈ।
ਮਾਰਦੇ ਆ ਵੀ ਗੱਪ ਤਾਂ ਥੋੜੇ ਜਿਹੇ ਮਾਰਦੇ ਆ।
ਨਹੀਂ ਜਾ ਯਾਰ, ਤੁਹਾਡੇ ਅੱਖਾਂ ਦੇ ਸਾਹਮਣੇ ਤੰਦਰੋ ਆ ਚਮਕਾ ਕੇ ਦਿਖਾਤੀ ਹੈ, ਪਰ ਕਲਕੱਤੇ ਦਾ ਕਿਤੇ ਵਾਟਰਾਂ 'ਚ ਪਾਣੀ ਲਿਆਂਤਾ ਇਹ।
ਲੈ ਕੇ
ਉਹ ਵੀ ਚਮਕਾ ਦੇ ਆ ਵੀ।
ਆ ਵੀ ਇਹਦਾ ਯਾਰ ਰਾਜ ਦੱਸ ਪਹਿਲਾਂ।
ਆ ਬਈ ਆਪਾਂ ਸੱਚ ਆਹ ਦੂਜਾ
ਆ ਰਾਜ ਦੱਸ ਪਹਿਲਾਂ, ਫੇਰ ਚੰਗਾਈ ਆ। ਰਾਜ ਦੱਸ ਇਹਦਾ।
ਆ ਥੱਲੋਂ ਕਿਵੇਂ ਤੁੱਤ ਕਿਵੇਂ ਬਈ ਬ੍ਰਾਂਡ ਹੈਗਾ।
ਆਹ ਵੇਖ ਉੱਤੋਂ ਕਿਵੇਂ ਬਈ ਝਲਕਦੀ ਆ ਜਮਾਂ, ਥੱਲੋਂ ਵੇਖ।
ਇਹ ਜੇ ਤੁਸੀਂ ਵੀ ਮੰਗਵਾਉਣੀ ਸਪੈਸ਼ਲ, ਇਹਨਾਂ ਨਾਲ ਕਰ ਲਿਓ ਕੰਟੈਕਟ, ਬੰਬੇ ਲਿਆਉਂਦੇ ਸਪੈਸ਼ਲ।
ਨਹੀਂ, ਆ ਲੀਟਰ ਪਿਆ ਅੱਧਾ ਕਿ ਤੁਸੀਂ ਲੈ ਜਾਓ।
ਨਹੀਂ, ਇਹਦਾ ਰਾਜ ਤਾਂ ਦੱਸ ਦੇ ਹੁਣ ਫਿਰ, ਵੀਡੀਓ ਅੱਜ ਬਣਾਈ ਦਿੱਤੀ।
ਨਹੀਂ ਜੇ ਵੀਡੀਓ ਤੋਂ ਆ ਤੂੰ ਵੇਖ ਤੂੰ ਆ ਤਾਂ ਹੁਣ ਤੁਸੀਂ ਦੱਸੋ, ਤੂੰ ਦੱਸ ਸੱਚ ਨਿਕਲਦਾ ਰੰਗ ਨਹੀਂ ਨਿਕਲਦਾ।
ਇਹ ਫੋਟੋ ਲੈਣਾ ਏ। ਓਏ ਕਰੀ ਉੱਤੇ।
ਜੇ ਰਾਜ ਹੀ ਦੱਸਤਾ ਤੇ ਫਿਰ ਪਿੱਛੇ ਸਾਡਾ ਰਹਿ ਕੀ ਗਿਆ? ਰਾਜ ਨਹੀਂ ਦੱਸੀ ਦਾ ਹੁੰਦਾ।
ਰਾਜ ਨਹੀਂ ਦੱਸਣਾ ਗਾ ਤੂੰ ਇਹਦਾ ਰਾਜ, ਹਾਂ ਰਾਜ ਨਹੀਂ।
ਹਾਂ, ਸੱਚ ਨਹੀਂ ਦੱਸੀ ਦੀ ਹੁੰਦੀ ਗੱਲ, ਰਾਜ ਕੀ ਆ।
ਤੂੰ ਆਹ ਰੰਗ ਦੱਸ ਤੂੰ, ਤੇਰੇ ਅੱਖਾਂ ਦੇ ਸਾਹਮਣੇ ਆ, ਜਮਾਂ ਕਾਲਾ ਸੀਗਾ, ਆਹ ਚੀਜ਼ ਕਾਲੀ ਸੀ, ਪਿੱਤਲ ਪੁਰਾਣਾ 20 ਸਾਲਾਂ ਬਾਅਦ ਕੱਢਿਆ ਪਿੱਤਲ ਆ ਤੇ ਆਹ ਭੈਣ ਤੇ ਆਹ ਦੋ ਵਾਰੀ ਬੁਰਸ਼ ਮਾਰਿਆ।
ਨਹੀਂ ਬਈ, ਰੰਗ ਦਾ ਵਾਕਈ ਬਦਲਦਾ।
ਨਹੀਂ ਨਹੀਂ, ਹੱਸਣ ਵਾਲੀ ਕਰੇ, ਦੋ ਵਾਰੀ ਬੁਰਸ਼ ਮਾਰਿਆ ਤੇ ਆਹ ਲੋਕਾਂ ਦੇ ਹੱਥ ਘਸ ਜਾਂਦੇ ਰੇਤਾ ਕਰਦੇ ਨੇ।
ਕਿਆ ਵਾਰੀ ਕਰਤਾ ਬੇਟੇ ਬੇਟੇ।
ਵਧੀਆ ਬਣਾਤਾ ਯਾਰ। ਆਪਾਂ ਇਹ ਚੀਜ਼ ਹੀ ਦੱਸ ਦਨੇ, ਪਰ ਇਹ ਜਾਂ ਕੈਮੀਕਲ ਆਪਾਂ ਨੂੰ ਵਧੀਆ ਲੱਗਿਆ ਯਾਰ। ਚੱਕ, ਤੁਸੀਂ ਤਾਂ ਵਲੌਗ 'ਚ ਰਹਿ ਗਏ ਆ, ਤੇ ਜੇ ਚੀਜ਼ ਤੁਹਾਨੂੰ ਮੈਂ ਦਿਖਾਉਣਾ ਉਹ ਤੇ ਦੇਖੀ ਨਹੀਂ ਅੰਦਰੋਂ ਲੈ।
ਦੇਖੀ ਆ ਬਈ ਅਸੀਂ।
ਭਰਾ ਝੂਠ ਆ।
ਝੂਠ ਨਹੀਂ ਨਾ ਕੁਛ ਵੀ।
ਝੂਠ ਹੀ ਆ। ਆਹ ਕੈਮੀਕਲ ਵੇਖੋ ਰੱਖਿਆ ਕਿੱਥੇ ਇਹਨਾਂ ਦਾ।
ਇਹ ਕੈਮੀਕਲ ਵੀ ਜੱਟਾਂ ਦਾ ਰੱਖੇ ਇੱਥੇ ਹੁੰਦਾ ਆਪਣਾ।
ਰਾਤ ਨੂੰ ਚੋਰ।
ਓਏ ਉਹਦਾ ਰਾਜ ਤਾਂ ਦੱਸ ਦੇ, ਸੁਰਮੇਦਾਨੀ ਦਾ ਦੱਸ ਦੇ।
ਰਾਤ ਨੂੰ ਸੁਰਮੇਦਾਨੀ ਦਾ ਰਾਜ ਦੱਸ ਮੜਾ ਬਈ।
ਉਹ ਦੱਸ ਦੇ ਹੁਣ, ਇੱਧਰ ਹੁਣ। ਹੁਣ ਹੱਥ ਹੀ ਧੋਊਗਾ, ਹੱਥਾਂ ਦਾ ਰੰਗ ਨਾ ਬਦਲ ਜੇ।
ਹੁਣ ਹੱਥਾਂ ਦਾ ਰੰਗ ਵੀ ਬਦਲ ਜਾਣਾ।
ਨਹੀਂ, ਹੱਥੋਂ ਹੱਥ ਜਮਾ ਸਾਫ ਆ।
ਸਮਝ ਨਹੀਂ ਰਾਜੂ ਓਏ।
ਆ ਬਦਲ ਗਿਆ।
ਇਹਦਾ ਰਾਜ ਦੱਸ ਹੁਣ ਸਾਨੂੰ।
ਹੁਣ ਹੱਥਾਂ ਦਾ ਰੰਗ ਆ ਵੀ ਪਹਿਲਾਂ ਕਾਲੇ ਸੀਗੇ, ਹੁਣ ਗੋਰੇ ਹੋ ਗਏ। ਇਹ ਸਪੈਸ਼ਲ ਕੈਮੀਕਲ ਤਿਆਰ ਕਰਕੇ ਦਿੰਦਾ ਇੰਦਰਵੀਰ ਬਾਬਾ, ਮੰਡੀਰਾਂ ਵਾਲੇ ਰੋਡ ਤੇ ਘਰ ਆ ਬਈ, ਘੋੜੇ ਟਰਾਲੇ ਵਾਲਾ ਘਰ।
ਫਰਕ ਕਰ।
ਸਿੱਧਾ ਹੁਣ ਅੰਮਾ ਮੜੀ ਤੋਂ ਗਾਂਹ ਰਸਤਾ ਜਾਂਦਾ, ਉਥੋਂ ਰਾਹ ਮੁੜ
ਇਹਦਾ ਰਾਜ ਦੱਸ ਹੁਣ ਸਾਨੂੰ। ਦੱਸ ਦੇ ਹੁਣ, ਅੱਜ ਹੀ ਦੱਸ ਦੇ।
ਇਹਦਾ ਯਾਰ ਤੂੰ ਆਪ ਹੀ ਦੱਸ ਦੇ ਕੀ ਚੀਜ਼ ਆ।
ਜਾਗਾ, ਖੱਬੇ ਹੱਥ ਰਾਹ ਮੁੜਦਾ ਅੰਮਾ ਮੜੀ ਤੋਂ।
ਦੱਸ, ਅਰੇ ਇਹਦਾ ਰਾਜ ਪੁੱਛ ਓਏ।
ਕਿਹਦੇ ਦੋਸਤ ਆਏ ਆ?
ਗਰੀਬ ਦੇ।
ਗੁਰਲੀਨ ਦੇ ਦੋਸਤ ਆਇਓ ਚੈੱਕ ਕਰਕੇ।
ਉਹ ਨਹੀਂ, ਇਹਦੀ ਅੱਡੀ ਰੱਖ ਦੂਸਰੀ ਉਹ।
ਉਹਨਾਂ ਨੂੰ ਵੀ ਅੱਜ ਵਲੌਗਾਂ 'ਚ ਪਈ ਗਏ।
ਉਹ ਕੱਟਦੀ ਵਿੱਚੋਂ ਤੂੰ ਕੋਈ ਨਾ ਕੱਟਦੀ। ਯਾਰ ਰੰਗ ਬਦਲਿਆ ਜਾਂ ਨਹੀਂ, ਚੀਜ਼ ਤੈਨੂੰ ਵਧੀਆ ਲੱਗੀ ਕਿ ਨਹੀਂ ਯਾਰ?
ਨਹੀਂ ਯਾਰ, ਰੰਗ ਦਾ ਬਦਲ ਗਿਆ, ਮੇਰੇ ਹੱਥਾਂ ਦਾ ਰੰਗ ਵੀ ਬਦਲ ਗਿਆ।